ਪੂਰੇ ਜੱਗ ਦੇ ਵਿੱਚ ਹੋਣ ਲੱਗੀਆਂ ਗੱਲਾਂ ਲੋਕਾਂ ਨੇ ਕੀਤੀਆਂ ਤਾਰੀਫਾਂ ਤੇ ਮਾਪਿਆਂ ਦਾ ਵਧਿਆ ਮਾਣ ਸਤਿਕਾਰ ਜੀਹਾਂ ਦਾ ਦੱਸਦੀ ਹੈ ਕਿ ਮੋਗਾ ਦੇ ਵਿੱਚ ਮਾਪਿਆਂ ਨੂੰ ਉਦੋਂ ਬੇहद ਚਾਅ ਚੜ ਜਾਂਦਾ ਹੈ ਜਦੋਂ ਉਹਨਾਂ ਦੀ ਧੀ ਦੇ ਵੱਲੋਂ ਪੂਰੇ ਜੱਗ ਦੇ ਵਿੱਚ ਉਹਨਾਂ ਦਾ ਤੇ ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ ਜਾਂਦਾ ਹੈ ਦੱਸਦੀ ਹੈ ਕਿ ਮਹਿਲਾ ক্রিকেট World Cup ਜਿੱਤਣ ਤੋਂ ਬਾਅਦ ਮੋਗਾ ਦੇ ਵਿੱਚ ਖੁਸ਼ੀ ਦੀ ਲਹਿਰ ਆ ਗਈ ਅਤੇ ਹਰਮਨਪ੍ਰੀਤ ਕੌਰ ਦੇ ਮਾਤਾ ਪਿਤਾ ਮੋਗਾ ਪਹੁੰਚੇ ਤੇ ਇੱਥੇ ਖੁਸ਼ੀ ਦੇ ਮਾਰੇ ਝੂਮ ਉਠੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋ ਦੱਸਿਆ ਕਿ ਸਾਨੂੰ ਆਪਣੀ ਧੀ ਤੇ ਮਾਣ ਹੈ ਜਿਨ੍ਹਾਂ ਨੇ ਕੀ ਇਹ ਜਿੱਤ ਹਾਸਲ ਕਰਕੇ ਸਾਡਾ ਨਾਮ ਰੌਸ਼ਨ ਕੀਤਾ ਤੇ ਅੱਜ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਦੇਖਿਓ ਹਾਂਜੀ ਟੀਵੀ ਤੇ ਤਾਂ ਆਪਾਂ ਘਰੇ ਬੈਠੇ ਵੇਖੀ ਜਾਂਦੇ ਨੇ ਮੈਚ ਆਪਾਂ ਆਉ ਦੀ ਆਵਾਜ਼ ਵੀ ਘੱਟ ਕਰ ਸਕਦੇ ਆ ਪਰ ਜਿਹੜਾ ਸਟੇਡੀਅਮ ਦੇ ਵਿੱਚ ਮਾਹੌਲ ਸੀਗਾ ਉਹ ਵੱਖਰਾ ਹੀ ਸੀਗਾ 55 56000 ਦੀ ਮਤਲਬ ਸੰਖਿਆ ਦੇ ਵਿੱਚ ਲੋਕ ਮੈਚ ਦੇਖਣ ਆਏ ਹੋਏ ਸੀਗੇ ਤੇ ਜਦੋਂ ਪੂਰੇ ਮੈਚ ਦੇਖਣ ਵਾਲੇ ਦਰਸ਼ਕ ਚੱਕਦੇ ਇੰਡੀਆ ਚੱਕਦੇ ਇੰਡੀਆ ਕਰਦੇ ਸੀ ਤਾਂ ਬਰ ਹੋਰ ਜ਼ਿਆਦਾ ਵੀ ਮਤਲਬ ਖੁਸ਼ੀ ਹੁੰਦੀ ਸੀ ਕਿੰਨੀ ਕ ਮਿਹਨਤ ਕਰਨੀ ਪਈ ਇੱਥੋਂ ਤੱਕ ਪਹੁੰਚਣ ਲਈ ਕਿਉਂਕਿ ਬਚਪਨ ਦੇ ਵਿੱਚ ਹਰਮਨ 프리ਤ ਦਾ ਜਿਹੜੀ 20 35 35 30 ਦੀ ਮੁੰਡੇ ਹੁੰਦੇ ਸੀ ਤੇ ਕੱਲੀ ਇੱਕ ਥਲੋਤੀ ਲੜਕੀ ਹੁੰਦੀ ਸੀ ਜਿਹੜੀ ਮੈਚ ਖੇਡਦੀ ਸੀ ਕ੍ਰਿਕਟ ਖੇਡਦੀ ਸੀ ਉਹਨਾਂ ਦੇ ਨਾਲ ਹਾਂਜੀ ਬਹੁਤ ਜ਼ਿਆਦਾ ਸੰਘਰਸ਼ ਕੀਤਾ ਵਾ ਜੀ ਜਦੋਂ ਮਤਲਬ ਬੇਟੀ ਛੋਟੀ ਸੀਗੀ ਤੇ ਲੜਕਿਆਂ ਦੇ ਨਾਲ ਹੀ ਖੇਡਦੀ ਸੀਗੀ ਬਹੁਤ ਸਾਨੂੰ ਸੁਣਨ ਨੂੰ ਵੀ ਮਿਲਦਾ ਸੀਗਾ ਕਿ ਲੜਕੀ ਆ ਕੇ ਲੜਕਿਆਂ ਦੇ ਵਿੱਚ ਖੇਡਦੀ ਆ ਪਰ ਅਸੀਂ ਕਦੇ ਪਰਵਾਹ ਹੀ ਨਹੀਂ ਕੀਤੀ ਸੀਗੀ ਸਾਨੂੰ ਸਾਡੇ ਗੁਰੂਆਂ ਨੇ ਇਹੀ ਸਿਖਾਇਆ ਵਾ ਕਿ ਬੱਚਿਆਂ ਨੂੰ ਅੱਗੇ ਲੈ ਕੇ ਆਓ ਉਹਨਾਂ ਨੂੰ ਵੱਧ ਤੋਂ ਵੱਧ ਮੌਕਾ ਦਿਓ ਇਸੇ ਗੱਲ ਨੂੰ ਜੇਪਾ ਵੱਡੀ ਕਰਦੇ ਹਾਂ ਹਰਮਨ ਪੇ ਦਾ ਪਹਿਲੇ ਦਿਨ ਗਰਾਊਂਡ ਦੇ ਵਿੱਚ ਗਈ ਹੈ ਉਸ ਤੋਂ ਲੈ ਕੇ ਅੱਜ ਉਹ ਦੁਨੀਆ ਦੇ ਵਿੱਚ ਆਪਣਾ ਨਾਮ ਰੌਸ਼ਨ ਕੀਤਾ ਬਾਲੀ ਸੰਧੇ ਨੇ ਬਣਿਆ ਕਿੰਨਾ ਸਮਾਂ ਲੱਗਿਆ ਹਾਂਜੀ ਹਾਂਜੀ ਬਹੁਤ ਜ਼ਿਆਦਾ ਸਾਲ ਲੱਗੇ ਨਹੀਂ ਬੇਟੀ ਨੇ ਮਿਹਨਤ ਕਰਦੀ ਅਸੀਂ ਫਾਈਨਲ ਵਿੱਚ ਪਹੁੰਚਦੇ ਸੀਗੇ ਪਹਿਲਾ ਹੀ ਵਰਲਡ ਕੱਪ ਦੇ ਵਿੱਚ ਪਰ ਇਹ ਪਹਿਲਾ ਵਰਲਡ ਕੱਪ ਆ ਜਿਹੜਾ ਸੀ ਇਹ ਹੋਰ ਜਿੱਤਿਆ ਜੇ ਗੱਲ ਕਰੀਏ ਬਹੁਤ ਮਿਹਨਤ ਕੀਤੀ ਆ ਹਰਮਨ ਨੇ ਧੁੱਪ ਨਹੀਂ ਦੇਖੀ ਸ਼ਾਂ ਨਹੀਂ ਦੇਖੀ ਸਰਦੀ ਨਹੀਂ ਦੇਖੀ ਜੇ ਸੱਟਾਂ ਵੀ ਵੱਜਦੀਆਂ ਹੋਣਗੀਆਂ ਜਦੋਂ ਖੇਡਦੇ ਸੀਗੇ ਤੇ ਕਿੱਦਾਂ ਸਮਝਾਉਂਦੇ ਸੀ ਉਹਨੂੰ ਜਾਂ ਕਿੱਦਾਂ ਉਹਦਾ ਸਾਥ ਦਿੰਦੇ ਸੀ ਹਾਂਜੀ ਮਤਲਬ ਮੌਸਮ ਦੇ ਹਿਸਾਬ ਨਾਲ ਚੱਲਣਾ ਪੈਂਦਾ ਗਰਮੀ ਤਾਂ ਬਹੁਤ ਜ਼ਿਆਦਾ ਵੀ ਸੱਟਾਂ ਹੀ ਵੱਜਦੀਆਂ ਸੀ ਪਰ ਮੈਂ ਬੇਟੀ ਨੂੰ ਇੱਕੋ ਹੀ ਗੱਲ ਕਹਿੰਦਾ ਸੀਗਾ ਵੀ ਸੱਟਾਂ ਫੇਰ ਹੀ ਵੱਜਣਗੇ ਜੇ ਆਪਾਂ ਖੇਡਾਂਗੇ ਕਿਦਾਂ ਦਾ ਮਹਿਸੂਸ ਹੋ ਰਿਹਾ ਕਿਉਂਕਿ ਅੱਜ ਕੱਲ ਕੁਝ ਲੋਕ ਅੱਜ ਵੀ ਸਮੇਂ ਦੇ ਵਿੱਚ ਇਦਾਂ ਦੇ ਨੇ ਜਿਹੜੀਆਂ ਬੇਟੀਆਂ ਨੂੰ ਬੰਦਸ਼ਾਂ ਦੇ ਵਿੱਚ ਰੱਖਦੇ ਨੇ ਕਿ ਆਹ ਨਹੀਂ ਕਰਨਾ ਆਹ ਨਹੀਂ ਕਰਨਾ ਕੀ ਕਹੂੰ ਹਾਂਜੀ ਅੱਜ ਤਾਂ ਇਹੀ ਕਹਿੰਦੇ ਕਿ ਆਪਣੇ ਬੇਟੀਆਂ ਨੂੰ ਖੱਖਾਂ 'ਚ ਨਾ ਮਾਰੋ ਆਪਦੀਆਂ ਬੇਟੀਆਂ ਨੂੰ ਖੇਡਣ ਵਾਸਤੇ ਪੜਾਉਣ ਵਾਸਤੇ ਬਾਹਰ ਭੇਜੋ ਤੁਹਾਡੀਆਂ ਬੇਟੀਆਂ ਜਿਵੇਂ ਸਾਡੀਆਂ ਬੇਟੀਆਂ ਨੇ ਸਾਡਾ ਨਾਂ ਰੋਸ਼ਨ ਕੀਤਾ ਇਸੇ ਤਰ੍ਹਾਂ ਤੁਹਾਡੀਆਂ ਬੇਟੀਆਂ ਵੀ ਤੁਹਾਡਾ ਨਾਂ ਰੋਸ਼ਨ ਕਰਨ ਸਮਾਜਿਕਾ ਇੱਕ ਬੇਟੀ ਬਚਾਓ ਦਾ ਨਾਰਾ ਆਇਆ ਫਿਰ ਬੇਟੀ ਪੜ੍ਹਾਓ ਦਾ ਨਾਰਾ ਆਇਆ ਹੁਣ ਬੇਟੀ ਖੜਾਓ ਦਾ ਨਾਰਾ ਆਇਆ ਕਿਵੇਂ ਦੇਖਦੇ ਹਾਂ ਹਾਂਜੀ ਹਾਂਜੀ ਉਸ ਤੇ ਇਹੀ ਕਹਿੰਨੇ ਵਾਰ-ਵਾਰ ਵੀ ਆਦੀ ਬੇਟੀਆਂ ਨੂੰ ਮਾਪੇ ਉਹਦੇ ਨਿਰਪਰ ਕਰਦਣ ਹੈ ਜੀ ਉਹ ਬੱਚੇ ਨੂੰ ਚਾਹੇ ਖੜਾਓ ਚਾਹੇ ਪੜ੍ਹਾਓ ਜੋ ਵੀ ਮਰਜ਼ੀ ਕਰੋ ਪਰ ਉਹਨਾਂ ਨੂੰ ਅੱਗੇ ਔਣ ਦਾ ਮੌਕਾ ਜ਼ਰੂਰ ਦੋ ਬੱਚੇ ਥੋੜੇ ਪੜ੍ਹ ਕੇ ਪੜ੍ਹ ਕੇ ਵੱਡੇ ਅਫਸਰ ਬਣਨਗੇ ਫਿਰ ਵੀ ਤਾਂ ਮਾਪੇ ਦਾ ਨਾਮ ਰੋਸ਼ਨ ਹੋਊਗਾ ਹੀ ਅੱਜ ਕੱਲ ਦੀ ਜਿਹੜੀ ਸਟੱਡੀ ਆ ਬੱਚਿਆਂ ਤੇ ਮਾਈਂਡ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਡਿਪਰੈਸ਼ਨ ਹੁੰਦਾ ਕੀ ਪਰ ਆ ਗੱਲ ਨੂੰ ਮੈਂ ਇਦਾਂ ਕਰੂੰਗੀ ਉਹ ਬੱਚਿਆਂ ਨੂੰ ਡਿਪਰੈਸ਼ਨ ਦੇ ਵਿੱਚੋਂ ਕੱਢਣ ਲਈ ਕੀ ਕਹਿਣਾ ਚਾਹੋਗੇ ਕਿ ਬੱਚੇ ਕਿਸ ਤਰ੍ਹਾਂ ਦਾ ਮਾਹੌਲ ਦੇ ਵਿੱਚ ਰਹਿਣ ਹਾਂਜੀ ਪੜ੍ਹਾਈ ਵੀ ਜ਼ਰੂਰੀ ਆ ਪੜ੍ਹਾਈ ਜ਼ਿਆਦਾ ਕਰਨ ਦੇ ਨਾਲ ਵੀ ਫਿਰ ਮਨ ਤੇ ਪ੍ਰੈਸ਼ਰ ਤਾਂ ਬਣਦਾ ਹੀ ਆ ਜੇ ਤੁਸੀਂ ਨਾਲ ਕੋਈ ਗੇਮ ਕਰੋਗੇ ਤਾਂ ਤੁਹਾਨੂੰ ਉਹਦੇ ਨਾਲ ਵੀ ਜ਼ਿਆਦਾ ਮਤਲਬ ਉਸ ਸਮੇਂ ਐਸਾ ਸਮਾਂ ਆਇਆ ਉਹਨਾਂ ਨੇ ਜੇ ਗਰਾਊਂਡ ਦੇ ਵਿੱਚ ਦਾ ਹਰਮਨ ਤੇ ਕੋਈ ਸੱਟ ਲੱਗ ਜੇ ਸੋਰ ਲੱਗਿਆ ਉਹ ਗੱਲ ਸਮਝ ਦੀ ਕੋਸ਼ਿਸ਼ ਕੀਤੀ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂ ਉਹ ਖੇਡਣ ਦੀ ਗੱਲ ਕਰਦੇ ਹੋ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਨਹੀਂ ਕਦੇ ਇਸ ਤਰ੍ਹਾਂ ਵੈਸੇ ਹੀ ਬੇਟੀ ਦੇ ਸੱਟਾਂ ਵੀ ਵੱਜਦੀਆਂ ਸੀਗੀਆਂ ਪਰ ਅਸੀਂ ਉਹਨੂੰ ਰੋਕਦੇ ਨਹੀਂ ਸੀ 1983 ਦੀ ਗੱਲ ਕਰੀਏ ਕਪਿਲ ਦੇਲ ਵੀ ਅਗਵਾਈ ਦੇ ਵਿੱਚ ਮਰਦਾਂ ਨੇ ਵਰਲਡ ਕੱਪ ਜਿੱਤਿਆ ਸੀ ਫਿਰ ਧੋਨੀ ਦੀ ਅਗਵਾਈ ਦੇ ਵਿੱਚ ਜਿੱਤਿਆ ਗਿਆ ਅੱਜ ਤੁਹਾਡੀ ਬੇਟੀ ਦੀ ਕਪਤਾਨੀ ਦੇ ਵਿੱਚ ਭਾਰਤ ਨੇ ਵਰਲਡ ਕੱਪ ਜਿੱਤਿਆ ਕੀ ਕਹੋਗੇ ਹਾਂਜੀ ਇਹ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਬੇਟੀ ਨੇ ਬਤੌਰ ਕਪਤਾਨ ਵਰਲਡ ਕੱਪ ਜਿੱਤਿਆ ਵਾ ਪਰ ਇਹ ਪੂਰੀ ਟੀਮ ਨੂੰ ਹੀ ਮਤਲਬ ਇਹਦੀ ਵਧਾਈ ਦਵਾਗੇ ਜਿਹੜੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਵਰਲਡ ਕੱਪ ਜਿੱਤਿਆ ਅੱਜ ਘਰੇ ਸਾਰੇ ਵਧਾਈਆਂ ਦੇਣ ਪਹੁੰਚ ਰਹੇ ਇਹੋ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨਾਲ ਵੀ ਜਿਹੜੇ ਗੱਲਬਾਤ ਉਹਨਾਂ ਨੇ ਵਧਾਈਆਂ ਦਿੱਤੀਆਂ ਹਾਂਦੀ ਖਾਂਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆਈ ਤੇਰੇ ਸਾਡੇ ਮਹਿਮਾਨ ਆ ਰਹੇ ਘਰੇ ਰਿਸ਼ਤੇਦਾਰ ਯਾਰ ਮਿੱਤਰ ਦੋਸਤ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਜਿਹੜੇ ਬੇਟੀ ਦੇ ਨਾਲ ਮਤਲਬ ਗੱਲ ਕਰਦੇ ਭਾਬੂ ਹੋ ਗਏ ਤੁਸੀਂ ਭਾਬੂ ਹੋ ਗਏ ਹੋ ਬੇਟੀ ਦੀ ਗੱਲ ਕਰਦੇ ਹੋਏ ਅੱਜ ਪੂਰਾ ਦੇਸ਼ ਮਾਣ ਕਰ ਰਿਹਾ ਤੁਹਾਡੀ ਬੇਟੀ ਸਾਰੇ ਤਾਂ ਅੰਦਰੋਂ ਖੁਸ਼ ਤੁਹਾਡੇ ਤਾਂ ਹੀ ਮਨ ਹੋ ਰਿਹਾ ਇਹ ਤਾਂ ਸਰ ਖੁਸ਼ੀ ਦੇ ਨਾਲ ਹੀ ਹੋ ਰਿਹਾ ਸਾਰਾ ਕੁਝ ਮਤਲਬ ਇੰਨੀ ਜ਼ਿਆਦਾ ਖੁਸ਼ੀ ਆਵੇ ਕਿ ਉਹਨੂੰ ਬਿਆਨ ਨਹੀਂ ਕਰ ਸਕਦੇ ਇੱਕ ਮੁਕਾਮ ਇਦਾਂ ਦਾ ਵੀ ਆ ਗਿਆ ਸੀ ਮੈਚ ਦੇ ਵਿੱਚ ਕਿਉਂਕਿ ਫਿਲਡਿੰਗ ਮਿਸ ਹੋਈ ਕੈਚ ਵੀ ਮਿਸ ਹੋਈ ਦੋਨਾਂ ਟੀਮਾਂ ਤੋਂ ਪਰ ਹਰਮਨ ਦੇ ਲਾਸਟ ਕੈਚ ਨੂੰ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦਾ ਮਾਹੌਲ ਸੀ ਨਹੀਂ ਕੈਚ ਤਾਂ ਸਾਰੇ ਹੀ ਬਹੁਤ ਵਧੀਆ ਸੀਗੇ ਜੀ ਪਰ ਲਾਸਟ ਵਾਲਾ ਕੈਚ ਵੀ ਬੇਟੀ ਨੇ ਕੀਤਾ ਉਹ ਵੀ ਬਹੁਤ ਵਧੀਆ ਹੋਇਆ ਵਾ ਤੇ ਉਹਦੇ ਨਾਲ ਇੰਡੀਆ ਦੀ ਟੀਮ ਨੇ ਵਰਲਡ ਕੱਪ ਜਿੱਤਿਆ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਰੋਸ਼ਨ ਕੀਤਾ। ਸਾਰਾ ਸੈਮੀਫਾਈਨਲ ਦੇ ਵਿੱਚ ਹਰਮਨप्रीत ਵੱਲੋਂ 99 ਰਨ ਬਣਾਏ ਗਏ। ਫਾਈਨਲ ਮੁਕਾਬਲੇ ਦੇ ਵਿੱਚ ਘੱਟ ਦੋੜਾਂ ਕਰ ਪਏ ਕਿਵੇਂ ਦੀ? ਇਹ ਤਾਂ ਇਸ ਤਰ੍ਹਾਂ ਹੀ ਗੇਮ ਹੀ ਇਸ ਤਰ੍ਹਾਂ ਦੀ ਹੁੰਦੀ ਨਾ ਕਦੇ ਕੋਈ ਬੈਟਸਮੈਨ ਕਦੇ ਕੋਈ ਚੱਲਦਾ ਕਦੇ ਕੋਈ ਚੱਲਦਾ ਵਾ। ਬਾਲਿੰਗ ਵੀ ਸਾਰੇ ਪੰਜ ਪਲੇਅਰ ਨੇ ਬਾਲ ਕਰਨੀ ਹੁੰਦੀ ਹਰੇਕ ਬਾਲ ਦੇ ਵਿੱਚ ਹਰੇਕ ਤਰ੍ਹਾਂ ਅਲੱਗ-ਅਲੱਗ ਮੈਚ ਦਾ ਹੁੰਦਾ ਕਿਉਂਕਿ ਟੀਮ ਇਕਜੁੱਟ ਕਿਨੂੰ ਅਸੀਂ ਕਹਿੰਦੇ ਆ ਪੂਰਾ ਇਕ ਕੰਮ ਉਹਨਾਂ ਨੇ ਕਰਨਾ ਗਿਆ 11 ਪਲੇਅਰਾਂ ਨੇ ਰਲ ਕੇ ਕਦੇ ਕਿਸੇ ਨੇ ਕਦੇ ਕਿਸੇ ਨੇ ਤੇ ਫੇਰ ਹੀ ਉਹ ਟੀਮਵਰਕ ਹੁੰਦਾ ਹੈ ਅੱਗੇ ਵੀ ਕਈ ਟੂਰਨਾਮੈਂਟ ਆਉਣੇ ਨੇ ਟਰੋਫੀਆਂ ਹੋਣੀਆਂ ਨੇ ਮੈਚ ਖੇਡੇ ਜਾਣਗੇ ਵੱਡੀਆਂ ਟੀਮਾਂ ਦੇ ਨਾਲ ਕੀ ਕਹੋਗੇ ਕਿਸ ਤਰ੍ਹਾਂ ਦੀ ਮਿਹਨਤ ਹੈ ਜਿਹੜੀ ਹੋਰ ਹਰਮਨ ਕਰੂ ਹਾਂਜੀ ਹਾਂਜੀ ਇਸ ਤੋਂ ਜ਼ਿਆਦਾ ਵੀ ਹੋਰ ਮਿਹਨਤ ਕਰਨਗੇ ਅਸੀਂ ਇਹਨੂੰ ਈਜ਼ੀ ਨਹੀਂ ਲਵਾਗੇ ਕਿ ਅਸੀਂ ਵਰਲਡ ਕੱਪ ਜਿੱਤ ਲਿਆ ਅਸੀਂ esto ਹੋਰ ਵੀ ਜ਼ਿਆਦਾ ਵੱਧ ਮਿਹਨਤ ਕਰਾਂਗੇ ਤੇ ਆਉਣ ਵਾਲੇ ਵਰਲਡ ਕੱਪ ਜਾਂ ਜੋ ਵੀ ਨਿੱਖਾ ਹੋਊਗਾ ਉਹਨੂੰ ਜਿੱਤ ਕੇ ਲੈ ਕੇ ਆਵਾਂ। ਜੀ ਇਹਨੂੰ ਪ੍ਰੇਰਿਤ ਕਰਨ ਵਾਸਤੇ ਸੁਨੇਹਜੋ ਹਾਂਜੀ ਹਾਂਜੀ ਇਹ ਤਾਂ ਵਾਰ-ਵਾਰ ਉਹੀ ਕਹਿ ਰਹੇ ਨਹੀਂ ਆਪਣੇ ਬੱਚਿਆਂ ਨੂੰ ਕੁੱਖਾਂ ਦਾ ਨਾਮ ਨਾ ਮਾਰੋ ਆਪਣੀਆਂ ਬੱਚੀਆਂ ਨੂੰ ਭੇਜੋ ਤੇ ਆਪਣਾ ਵਾਅਦੋਵਾ ਦੇਸ਼ ਪਾਸੇ ਜੁੜੋ ਤੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰੋ। ਵਰਮਨ ਪ੍ਰੇਮ ਕ੍ਰਿਕਟ ਦੇ ਨਾਮ ਨਾਲ ਤੋਂ ਡੀਐਸਪੀ ਸ਼ਿਵਮਨਵਾ ਰਹੀ ਹੈ। ਤੁਸੀਂ ਸਰਕਾਰ ਤੋਂ ਅਗਿਆਤ ਵਾਸਤੇ ਕੀ ਮੰਗਦੇ? ਹਾਂਜੀ ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ ਕਿ ਬੇਟੀ ਨੂੰ ਹਣ ਇਹਦੀ ਵਾਲਡ ਕੱਪ ਜਿੱਤਣ ਦੀ ਖੁਸ਼ੀ ਦੇ ਵਿੱਚ ਪ੍ਰੋਮੋਸ਼ਨ ਕੀਤੀ ਜਾ ਦੇ ਬੇਟੀ ਦੀ ਅੱਜ ਬਾਜ਼ਾਰ ਚ ਵਿਚਰਦੇ ਹੋ ਤੁਸੀਂ ਜਦੋਂ ਜਾਣਦੇ ਹੋ ਤੇ ਉਹ ਦੂਰੋਂ ਬੱਚੇ ਵੀ ਕਹਿੰਦੇ ਆ ਜਿਹਨਾਂ ਨੂੰ ਨਹੀਂ ਪਤਾ ਉਹ ਹਰਮਨ ਦੇ ਡੈਡੀ ਜਾ ਰਿਹਾ ਹਰਮਨ ਦਾ ਭਰਾ ਜਾ ਰਿਹਾ ਹਰਮਨ ਦੀ ਮਾਂ ਬਾ ਜਾ ਰਹੀ ਹੈ ਕਿੰਨੀ ਕਿ ਛਾਤੀ ਚੋੜੀ ਹੁੰਦੀ ਹੈ ਸੁਣ ਕੇ ਹਾਂਜੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਮੇਰੇ ਦੋਸਤ ਮੇਰੇ ਨਾਲ ਬੈਠੇ ਆ ਜਦੋਂ ਮੈਂ ਬੇਟੀ ਨੂੰ ਗਰਾਊਂਡ ਤੇ ਲੈ ਕੇ ਜਾਂਦਾ ਸੀਗਾ ਤੇ ਉਦੋਂ ਇਹ ਗੱਲ ਹੁੰਦੀ ਸੀ ਕਿ ਹਰ ਤੇ ਬਿੱਲੂ ਦੀ ਕੁੜੀ ਆ ਤੇ ਅੱਜ ਉਹ ਬੇਟੀ ਦੇ ਨਾਮ ਲੈ ਕੇ ਸਾਨੂੰ ਮਤਲਬ ਕਿਹਾ ਜਾਂਦਾ ਕਿ ਹਰਮਨ ਪੀਰ ਦੇ ਡੈਡੀ ਹੈ ਬੇਸ਼ੱਕ ਤੁਹਾਡੇ ਦੋਸਤ ਨਾਲ ਖੜੇ ਜੀ ਬਹੁਤ ਇਨ੍ਹਾਂ ਨੇ ਹਿੰਮਤ ਕੀਤੀ ਹੈ ਕੁੜੀ ਨੇ ਵੀ ਤੁਹਾਡੀ ਨੇ ਪੂਰੇ ਵਰਲਡ 'ਚ ਮੋਕੇ ਦਾ ਨਾਮ ਰੋਸ਼ਨ ਕੀਤਾ ਪਰ ਮੋਕੇ ਵਾਲੇ ਨੂੰ ਕੁਝ ਵੀ ਨਹੀਂ ਪਤਾ ਕਿਸੇ ਨੇ ਇੱਕ ਬੈਨਰ ਤੱਕ ਨਹੀਂ ਉਹ ਲੜਕੀ ਦਾ ਲਗਾਇਆ ਕਿਦਾਂ ਲੱਗ ਰਿਹਾ ਤੁਹਾਨੂੰ ਨਹੀਂ ਅਸੀਂ ਉਹਦੇ ਬਾਰੇ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ ਸੀ ਸਾंताਵਾ ਸਾਡੇ 11 ਦੋਸਤਾਂ ਨਾਲ ਸਾਡੀ ਮੁਲਾਕਾਤ ਹੁੰਦੀ ਹੈ ਤੁਸੀਂ ਐ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਹਰਮਨ ਤੇ ਹਰਮਨ ਨੇ ਹਰਮਨ ਦੀ ਟੀਮ ਨੇ ਬਹੁਤ ਆਪਣੀ ਮਿਹਨਤਾਂ ਕੀਤੀਆਂ ਗਰਾਊਂਡ ਦੇ ਵਿੱਚ ਜਾ ਕੇ ਤੇ ਉਹਨਾਂ ਮਿਹਨਤਾਂ ਦਾ ਹੀ ਰੰਗ ਲਿਆਂਦਾ ਤੇ ਵਰਲਡ ਕੱਪ ਜਿੱਤ ਕਰਿਆ ਮਾਤਾ ਜੀ ਫਾਈਨਲ ਮੈਚ ਤੁਸੀਂ ਗਰਾਊਂਡ ਦੇ ਵਿੱਚ ਬਹਿ ਕੇ ਦੇਖਿਆ ਕਿਸ ਤਰ੍ਹਾਂ ਦਾ ਮਾਹੌਲ ਸੀ ਕੀ ਕੀ ਸਾਹਮਣੇ ਦੇਖ ਕੇ ਪਤਾ ਲੱਗਦਾ ਸੀ ਕਿਉਂਕਿ ਦਿਲ ਦੀਆਂ ਧੜਕਣਾਂ ਵੀ ਵੱਧ ਜਾਂਦੀਆਂ ਹੋਣ ਸਿੱਧਾ ਮੈਚ ਦੇਖਣ ਨਾਲ ਬਹੁਤ ਵਧੀਆ ਲੱਗਦਾ ਤੇ ਦਿਲ ਦੇ ਧੜਕਣਾਂ ਬਹੁਤ ਤੇਜ਼ ਹੁੰਦੀਆਂ ਕਦੇ ਆਪ ਕਦੇ ਡਾਊਨ ਹੁੰਦਾ ਹਨ ਜਿਆਦਾ ਖੇਡਦੇ ਆ ਉਹਨਾਂ ਨੇ ਆਪਣਾ ਬਹੁਤ ਵਧੀਆ ਗੇਮ ਖੇਡੀ ਆ ਸਾਰਿਆਂ ਨਾਲ ਰਲ ਮਿਲ ਕੇ ਗੇਮ ਖੇਡੀ ਆ ਤੇ ਵਰਲਡ ਕੱਪ ਜਿੱਤ ਕੇ ਲਿਖੀ ਰਮਲੇ ਖੇਡ ਕੇ ਘਰੇ ਆਉਂਦੇ ਸੀ ਘਰ ਦਾ ਕੰਮ ਕਰਨ ਵਾਸਤੇ ਸਿੱਧਾ ਵਿਖੇ ਆਉਣਾ ਨੂੰ ਇਸਰਾ ਪਿਆਰ ਸੰਭਾਲਿਆ ਕੀਤਾ ਉਹਨਾਂ ਨਾਲ ਜਾਂ ਗੇਮ ਦੇ ਵਿੱਚ ਉਹਨਾਂ ਨੇ ਧਿਆਨ ਦਿੱਤਾ ਹਾਂਜੀ ਵੈਸੋ ਕਰ ਲੈਂਦੀ ਆ ਸਾਰਾ ਕੁਝ ਕਰ ਲੈਂਦੀ ਆ ਗੇਮ ਦੇ ਵਿੱਚ ਵੀ ਧਿਆਨ ਦਿੰਦੀ ਆ ਪੜਾਈ ਦੇ ਵਿੱਚ ਵੀ ਧਿਆਨ ਦਿੰਦੀ ਆ ਹਾਂਜੀ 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 ਸਭ ਕੁਝ ਜਾਣਦੀ ਮਾਤਾ ਜੀ ਜੇ ਗੱਲ ਕਰੀਏ ਤਾਂ ਇਹੀ ਕਿਹਾ ਜਾਂਦਾ ਹੈ ਕਿ ਮੁੰਡੇ ਜਿਹੜੇ ਨੇ ਉਹ ਖੇਡਾਂ ਦੇ ਵਿੱਚ ਅੱਗੇ ਹੁੰਦੇ ਨੇ ਕੁੜੀਆਂ ਨੂੰ ਅੱਗੇ ਨਹੀਂ ਹੋਣ ਦਿੱਤਾ ਜਾਂਦਾ ਕਿਵੇਂ ਦੇਖਦੇ ਹੋ ਕਿਵੇਂ ਮਿਹਨਤ ਕੀਤੀ ਕਿਵੇਂ ਤੁਹਾਡੇ ਵੱਲੋਂ ਵੀ ਉਹਨੂੰ ਸਹਯੋਗ ਦਿੱਤਾ ਆ ਹਾਂਜੀ ਪਹਿਲਾਂ ਜ਼ਿਆਦਾ ਹੁੰਦਾ ਸੀ ਪਰ ਲੇਕਿਨ ਹੁਣ ਤਾਂ ਕੁੜੀਆਂ ਬਹੁਤ ਗਰਾਊਂਡ ਦੇ ਵਿੱਚ ਆ ਰਹੀਆਂ ਜਦੋਂ ਦੇ ਹਰਮਨ ਖੇਡਦੀ ਆ ਤੇ ਅੱਗੇ ਪਹਿਲਾਂ ਕਹਿੰਦੇ ਹੁੰਦੇ ਸੀ ਕੁੜੀਆਂ ਨਹੀਂ ਘਰੌਣ ਦੇ ਵਿੱਚ ਜਾਣ ਦੇਣਾ ਚਾਹੀਦਾ ਹੁਣ ਤਾਂ ਮਾਪੇ ਪਿਓ ਆਪ ਕੁੜੀਆਂ ਨੂੰ ਲੈ ਕੇ ਜਾਂਦੇ ਆ ਹਰਮਨ ਦੀ ਗੇਮ ਦੇਖ ਕੇ ਲੰਬੇ ਲੰਬੇ ਛੱਕੇ ਮਾਰੇ ਆ ਹਰਮਨ ਨੇ ਮੁੰਡਿਆਂ ਨਾਲੋਂ ਵੀ ਲੰਬੇ ਲੰਬੇ ਛੱਕੇ ਮਾਰਦੀ ਰਹੀ ਹੈ ਗਰਾਊਂਡ ਦੇ ਵਿੱਚ ਬੜਾ ਮਿਹਨਤ ਕਰਕੇ ਇੱਥੇ ਤੱਕ ਪਹੁੰਚੀ ਹੈ ਕੀ ਕਹੋਂਗੇ ਉਹਨਾਂ ਕੁੜੀਆਂ ਨੂੰ ਉਹਨਾਂ ਮਾਪਿਆਂ ਨੂੰ ਜਿਹੜੇ ਅਜੇ ਵੀ ਕੁੜੀਆਂ ਨੂੰ ਘਰੋਂ ਨਿਕਲਣ ਨਹੀਂ ਦਿੰਦੇ ਬੰਦਸ਼ਾ ਲਾਉਂਦੇ ਨੇ ਕਿ ਆਹ ਗੇਮਾਂ ਨਹੀਂ ਕਰਦੀਆਂ ਜਾਂ ਇਦਾਂ ਇਸ ਤਰ੍ਹਾਂ ਹਰਮਨ ਦੀ ਪ੍ਰੈਕਟਿਸ ਸੀ ਮੁੰਡਿਆਂ ਦੇ ਨਾਲ ਹੁੰਦੀ ਸੀ ਛੋਟੇ ਹੁੰਦੇ ਮੁੰਡਿਆਂ ਦੇ ਨਾਲ ਖੇਡਦੇ ਸੀ ਉਹਨਾਂ ਉਹਦੇ ਵਿੱਚ ਜਨੂਨ ਹੀ ਮੁੰਡਿਆਂ ਨੂੰ ਖੇਡਣ ਦਾ ਪੈਸ ਐ ਇਸ ਲਈ ਬਈ ਚੋਕੇ ਛੱਕੇ ਵਾਈਦੇ ਹਨ ਕਿੰਨਾ ਕੁ ਮਾਨ ਮਹਿਸੂਸ ਹੋ ਰਿਹਾ ਬਹੁਤ ਮਾਨ ਮਹਿਸੂਸ ਹੋ ਰਿਹਾ ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਨੂੰ ਅੱਜ ਵਧਾਈ ਦੇ ਰਹੇ ਹਨ ਹਾਂਜੀ ਆਪਣੇ ਘਰ ਵੀ ਆ ਰਹੇ ਆ ਸਾਰੇ ਬਹਿਬਾਨ ਆ ਰਹੇ ਆ ਬਸੀ ਸਾਹਿਬ ਬੈਠੇ ਆ ਤੇ ਆਪਣੇ ਦੋਤੇ ਆ ਬਸੀ ਸਾਹਿਬ ਬੈਠੇ ਆ ਹੋਰ ਰਿਸ਼ਤੇਦਾਰ ਬੈਠੇ ਆ ਤੇ ਆਉਣ ਲੱਗਿਆ ਵਧਾਈਆਂ ਦੇਣ ਤੇ ਟੋਲ ਆਏਗਾ ਟੋਲ ਵੱਜੇਗਾ ਖੁਸ਼ੀਆਂ ਮਨਾਉਂਦੇ ਆ ਉਧਰ ਹਰਮਨ ਦੇ ਨਾਲ ਮੁੱਖ ਮੰਤਰੀ ਸਾਹਿਬ ਵੀ ਗੱਲ ਕਰ ਰਹੇ ਆ ਵਰਲਡ ਚੈਂਪੀਅਨ ਬਹੁਤ ਵੱਡਾ ਵਰਲਡ ਹੈ ਜਿਹੜਾ ਕਿ ਸਾਡੇ ਮੂਗੇ ਦਾ ਉਹਨੇ ਮਾਣ ਵਧਾਇਆ ਮੇਰਾ ਦੋਸਤ ਹੈ ਬਿੱਲੂ ਬਹੁਤ ਲੰਬਾ ਸਮਾਂ ਅਸੀਂ ਇਕੱਠੇ ਕ੍ਰਿਕਟ ਖੇਡੇ ਆ ਔਰ ਇਹ ਬੀਟੀ ਸਾਡੇ ਨਾਲ ਉੱਥੇ ਸਾਨੂੰ ਵੀ ਇਹਦੇ ਨਾਲ ਬਚਪਨ ਦੇ ਕੁਝ ਪਾਲੇ ਦੇ ਯਾਦ ਆ ਤੇ ਜਦੋਂ ਹਰਮਨ ਕਹਿੰਦੇ ਸੀ ਅੱਜ ਮੈਂ ਇਹਨੂੰ ਵਰਲਡ ਬੀਟੀ ਕਹੂੰਗਾ ਬੜੀ ਵਧੀਆ ਨੇ ਪਰਫਾਰਮੈਂਸ ਪੂਰੀ ਟੀਮ ਨੇ ਦਿੱਤੀ ਆ ਇੱਕ ਟੀਮ ਵਰਕ ਨਾਲ ਕੇ ਜਿਹੜੀ ਇੱਕ ਆਸਟ੍ਰੇਲੀਆ ਵਰਗੀ ਟੀਮ ਨੂੰ ਹਰਾਉਣਾ ਸੈਮੀਫਾਈਨਲ ਦੇ ਵਿੱਚ ਵੱਡਾ ਟਾਰਗੇਟ ਚੇਸ ਕਰਕੇ ਔਰ ਉਸ ਤੋਂ ਬਾਅਦ ਸਾਊਥ ਅਫਰੀਕਾ ਦੀ ਟੀਮ ਜਿਹੜੀ ਚਾਰ ਵਾਰ ਇੰਗਲੈਂਡ ਦੇ ਵਰਲਡ ਕੱਪ ਜਿੱਤੇ ਨੂੰ ਹਰਾ ਕੇ ਵਾਪਸ ਫਾਈਨਲ ਚ ਆਈ ਸੀ ਉਸ ਨੂੰ ਫਾਈਨਲ ਦੇ ਵਿੱਚ 298 ਦਾ ਟਾਰਗੇਟ ਦੇ ਕੇ 52 ਰਨਾਂ ਦੇ ਨਾਲ ਵਰਲਡ ਕੱਪ ਜਿਹੜਾ ਭਾਰਤ ਨੇ ਚੋਰੀ ਦੇ ਵਿੱਚ ਪਾਉਣਾ ਬਹੁਤ ਵੱਡਾ ਮਾਣ ਮਹਿਸੂਸ ਕਰ ਰਹੇ ਹਾਂ ਉਸ ਬੇਟੀ ਤੇ ਉੱਪਰ ਸਾਰੀਆਂ ਬੇਟੀਆਂ ਦੇ ਉੱਪਰ ਇੰਡੀਅਨ ਬੇਟੀਆਂ ਦੇ ਉੱਪਰ ਬਹੁਤ ਪ੍ਰਾਊਡ ਹੈ 47 ਸਾਲਾਂ ਬਾਅਦ ਹੈ ਜਿਹੜਾ ਵਿਸ਼ੇ ਕੱਪ ਜਿੱਤਿਆ ਗਿਆ ਪਹਿਲਾਂ ਦੀ ਗੱਲ ਕਰੀਏ 1983 ਦੇ ਵਿੱਚ ਕਪਿਲ ਦੇਵ ਦੀ ਅਗਵਾਈ ਦੇ ਵਿੱਚ ਪਰਦਾ ਵੱਲੋਂ ਵਰਲਡ ਕੱਪ ਜਿੱਤਿਆ ਗਿਆ ਸੀ ਫਿਰ ਧੋਲੀ ਦੀ ਅਗਵਾਈ ਦੇ ਵਿੱਚ ਅੱਜ ਹਰਮਨਪ੍ਰੀਤ ਨੇ ਵਰਲਡ ਕੱਪ ਜਿਤਾਇਆ ਟੀਮ ਵਰਲਡ ਕੱਪ ਬਹੁਤ ਵੱਡੀ ਜਿਹੜਾ ਟੂਰਨਾਮੈਂਟ ਹੁੰਦਾ 1983 ਤੇ 1911 ਦੇ ਵਿੱਚ ਭਾਰਤ ਨੇ ਜਿਹੜਾ ਵਰਲਡ ਕੱਪ ਜਿੱਤਿਆ ਕਾਫੀ ਵਾਰੀ ਆਸਟ੍ਰੇਲੀਆ ਨੇ ਜਿੱਤਿਆ ਵੈਸਟ ਇੰਡੀਜ਼ ਨੇ ਦਿੱਤਿਆ ਪਰ ਇਤਿਹਾਸ ਦੇ ਵਿੱਚ ਜਦੋਂ ਜਦੋਂ ਇਹ ਗੱਲ ਹੋਊਗੀ ਵਰਲਡ ਕੱਪ 2025 ਦੀ ਹਰਮਨਪ੍ਰੀਤ ਦੀ ਗੱਲ ਹੋਊਗੀ ਤੇ ਨਾਲ ਸਾਡੇ ਭੁੱਲਰ ਪਰਿਵਾਰ ਦੀ ਗੱਲ ਹੋਊਗੀ ਤਾਂ ਮੋਗੇ ਦਾ ਨਾਮ ਆਊਗਾ ਜਿਹੜਾ ਅਸੀਂ ਹਮੇਸ਼ਾ ਪ੍ਰਾਊਡ ਕਰਦੇ ਰਹੇ ਹਾਂ ਜੀ ਮੈਸੇਜ ਕੀ ਦੇਵੋਗੇ ਉਹਨਾਂ ਲੋਕਾਂ ਨੂੰ ਮੈਸੇਜ ਉਹਨਾਂ ਲੋਕਾਂ ਨੂੰ ਇਹ ਹੈ ਵੀ ਉਹ ਸਮਾਂ ਸਾਡੇ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਸੀ ਸੋ ਕੋ ਮੰਦਾ ਆਖੀਏ ਜਿਤ ਜਨੇ ਰਜਾਨ ਔਰ ਬੇਟੀਆਂ ਨੂੰ ਹੁਣ ਉਹ ਸਮਾਂ ਨਹੀਂ ਰਿਹਾ ਵੀ ਬੇਟੀਆਂ ਨੂੰ ਆਪਾਂ ਪਰ ਦੇਈਏ ਕਿਉਂਕਿ ਉਹ ਆਕਾਸ਼ ਚ ਉੱਡਣਾ ਉਡਣ ਆਕਾਸ਼ ਜਿਸ ਤਰ੍ਹਾਂ ਦਾ ਉਹਨਾਂ ਦਾ ਮਨ ਕਰਦਾ ਉਹ ਆਕਾਸ਼ ਦੇ ਵਿੱਚ ਆਪਣੀ ਤਾਰੀ ਲਾਉਣ ਔਰ ਜਿਸ ਤਰ੍ਹਾਂ ਦੀ ਆਪਣੀ ਲਾਈਫ ਚਾਹੁੰਦੀਆਂ ਚਾਹੇ ਗੇਮ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਫੁੱਟਬਾਲ ਹੌਕੀ ਕ੍ਰਿਕਟ ਬਾਸਕਟਬਾਲ ਕਿਸੇ ਵੀ ਗੇਮ ਦੇ ਵਿੱਚ ਅੱਗਾ ਜਾਣੀਆਂ ਚਾਹੁੰਦੀਆਂ ਫਿਰ ਇਹਨਾਂ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਇਸ ਤਰ੍ਹਾਂ ਦੇ ਪਰ ਹਰਮਨ ਨੂੰ ਨਹੀਂ ਲੈ ਬਿਲਕੁਲ ਜੀ ਬਿਲਕੁਲ 100% ਮੈਂ ਥੈਂਕਸ ਕਰਨਾ ਪੁੱਲਰ ਫੈਮਿਲੀ ਦਾ ਜਿਨ੍ਹਾਂ ਨੇ ਕਿਸੇ ਸਮਾਜ ਦੀ ਪਰਵਾਹ ਨਹੀਂ ਕੀਤੀ ਔਰ ਉਸ ਬੇਟੀ ਨੂੰ ਉਹ ਪੰਖ ਦਿੱਤੇ ਜਿਹੜੇ ਪੰਖੋਂ ਨੂੰ ਅਸਮਾਨ ਤੇ ਲੈ ਬਿਲਕੁਲ ਮੈਂ ਤੇ ਬਿੱਲੂ ਅਸੀਂ ਫੁੱਟਬਾਲ ਖੇਡਦੇ ਹੁੰਦੇ ਸੀਗੇ ਤਾਂ ਉਹ ਦੋ ক্রিকেট ਦਾ ਤਾਂ ਕੋਈ ਮਾਹੌਲ ਨਹੀਂ ਛੜਨਾ ਇਹ ਫੁੱਟਬਾਲ ਖੇਡਦੀ ਖੇਡਦੀ ਤੇ ਫੁੱਟਬਾਲ ਖੇਡਦੀ ਸੀ ਉਦੋਂ ਵੀ ਲੱਗਦਾ ਸੀ ਮੁੰਡਿਆਂ ਨੂੰ ਖੇਡਦੀ ਫੁੱਟਬਾਲ ਇਹ ਫਿਰ ਇਹ ক্রিকেট ਦੇ ਵਿੱਚ ਚਲੀ ਗਈ ক্রিকেট ਦੇ ਵਿੱਚ ਵੀ ਇਹਨਾਂ ਜਦੋਂ ਚੌਕੇ ਛੱਕੇ ਡਾਈਆਂ ਮਾਰਨੀਆਂ ਕੈਚ ਕਰਨਾ ਤਾਂ ਲੱਗਦਾ ਸੀ ਇੱਕ ਦਿਨ ਇਹ ਕੁਝ ਕਰੂਗੀ ਔਰ ਉਹਨੇ 2 ਨਵੰਬਰ ਨੂੰ ਕਰਕੇ ਦਿਖਾਤਾ ਹਰਮਨੀ ਉਸੇ ਬੱਚੇ ਦੇ ਵਿੱਚ ਸੀ ਇਸ ਨਾਮ ਤੋਂ ਹਰਮਨੀ ਕਹਿੰਦੇ ਸੀਗੇ ਹਾਂ ਹਰਮਨੀ ਕਿੰਨਾ ਮਨ ਮਹਿਸੂਸ ਹੋ ਰਿਹਾ ਅੱਜ ਤੁਸੀਂ ਵੀ ਵਧਾਈਆਂ ਦੇਣ ਪਹੁੰਚੋ ਇੱਥੇ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਹਰਮਨ ਨੂੰ ਵਧਾਈ ਦੇ ਦੇਖੋ ਜੀ ਵਰਲਡ ਕੱਪ ਝੋਲੀ ਪਾਤਾ ਉਹਨੇ ਸਾਰੀ ਦੁਨੀਆ ਨੂੰ ਦਿ ਇੰਨੇ ਚਾਹਲਾਂ ਦੇ ਮੂਹਰੇ ਅਸੀਂ ਬੈਠੇ ਆਂ ਤਾਂ ਸਾਨੂੰ ਦਾ ਬਹੁਤ ਜ਼ਿਆਦਾ ਫਕਰ ਆ ਉਹਦੀ ਬਦੌਲਤ ਹੀ ਅਸੀਂ ਬੈਠੇ ਆ ਅੱਜ ਇੱਕੋ ਬੱਚਿਆਂ ਆਦੀ ਜੋ ਖੇਡਾਂ ਨੂੰ ਖਾਸ ਕਰਕੇ ਢੀਆਂ ਵਾਲਿਆਂ ਨੂੰ ਕੀ ਸੰਦੇਸ਼ ਦਿੰਦੇ ਆ ਸੰਦੇਸ਼ ਇਹੀ ਹੈ ਵੈਸੇ ਤਾਂ ਲੜਕੀਆਂ ਹੋਣ ਚਾਹੇ ਲੜਕੇ ਉਹਨਾਂ ਨੂੰ ਗਰਾਊਂਡਾਂ ਨਾਲ ਜੋੜਨਾ ਚਾਹੀਦਾ ਜਿਹੜਾ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਉਹਦੇ ਵਾਸਤੇ ਤੁਹਾਨੂੰ ਫਿਜ਼ੀਕਲੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ ਔਰ ਖਾਸ ਕਰਕੇ ਲੜਕੀਆਂ ਜਦੋਂ ਹਰਮਨ ਖੇਡਦੀ ਸੀ ਉਸ ਤੋਂ ਲੜਕੀਆਂ ਦਾ ਕੋਈ ਮਾਅਨ ਨਹੀਂ ਸੀ ਹੁਣ ਤਾਂ ਮਾਪਿਓ ਲੜਕ ਮੈਂ ਬਾਸਕਟਬਾਲ ਅਕੈਡਮੀ ਚਲਾ ਰਹੇ ਆ ਲੜਕੀਆਂ ਆ ਰਹੀਆਂ ਕੋਈ ਪ੍ਰੋਬਲਮ ਨਹੀਂ ਦਾ ਦੇ ਕੇ ਮਹਿਲਾ ক্রিকেট वर्ल्ड कप ਜਿੱਤਣ ਤੋਂ ਬਾਅਦ ਪੂਰੇ ਮੋਗੇ ਦੇ ਵਿੱਚ ਖੁਸ਼ੀ ਦੀ ਲਹਿਰ ਛਾ ਗਈ ਤੇ ਹਰਮਨਪ੍ਰੀਤ ਕੌਰ ਦੇ ਮਾਪਿਆਂ ਦੇ ਵਿੱਚ ਵੀ ਕਾਫੀ ਚਾਅ ਦੇਖਣ ਨੂੰ ਮਿਲਿਆ ਹਕੀਕਤ ਟੀਵੀ ਪੰਜਾਬੀ ਲਈ ਮੌਕਾ ਤੋਂ ਮਨਜਿੰਦਲ ਦੀ ਰਿਪੋਰਟ